ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਅਸੀਂ ਵੀ ਬਿਲਕੁਲ ਠੀਕ ਠਾਕ। ਤੇ ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਅੱਜ ਤੁਸੀਂ ਸੋਚ ਰਹੇ ਹੋਵੋਗੇ ਵੀ ਬਾਥਰੂਮ 'ਚ ਖੜ੍ਹ ਕੇ ਵੀਡੀਓ ਬਣਾ ਰਹੀ ਹੈ। ਅੱਜ ਤੁਹਾਡੇ ਲਈ ਬਹੁਤ ਕੰਮ ਦੀ ਵੀਡੀਓ ਲੈ ਕੇ ਆਂਦੀ ਹੈ। ਬਹੁਤ ਸਾਰੀਆਂ ਵੀਡੀਓਜ਼ ਮੈਂ YouTube ਤੇ ਦੇਖਦੀ ਹਾਂ ਕਿ ਜੀ ਘਰੇ ਡਰਾਈ ਕਲੀਨ ਕਰ ਲਓ, ਸ਼ੈਂਪੂ ਪਾ ਕੇ ਕਰ ਲਓ, ਇਹ ਕਰਕੇ ਕਰ ਲਓ, ਉਹ ਕਰਕੇ ਕਰ ਲਓ। ਮੈਂ ਇਸ ਤਰ੍ਹਾਂ ਦਾ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ ਹੁੰਦੀ ਆਪਣੇ ਸੂਟ ਨਾਲ, ਕਿਉਂਕਿ ਪਹਿਲਾਂ ਤਾਂ ਸੂਟ ਮਹਿੰਗਾ ਹੁੰਦਾ ਜਿਹੜਾ ਡਰਾਈ ਕਲੀਨ ਮੰਗਦਾ ਹੈ, ਹਨਾ, ਉੱਪਰੋਂ ਦੀ ਫਿਰ ਉਹਦੇ ਤੇ ਲਾਈਨਿੰਗ ਲੱਗੀ ਹੈ, ਇਹ ਉਹ ਕਾਫੀ ਸਾਰਾ 5-6 ਹਜ਼ਾਰ ਤੱਕ ਤਾਂ ਮਾਮੂਲੀ ਗੱਲ ਹੁੰਦੀ ਹੈ, ਖਰਚਾ ਹੋਇਆ ਹੋਇਆ ਹੁੰਦਾ ਆਪਣਾ, ਹਨਾ, ਸਿੰਪਲ ਜਿਹੇ ਸੂਟ ਤੇ ਵੀ। ਤੇ ਇਸ ਕਰਕੇ ਮੈਂ ਇੱਕ ਆਨਲਾਈਨ ਪ੍ਰੋਡਕਟ ਮੰਗਾਇਆ ਤੇ ਉਹਦੇ ਨਾਲ ਅੱਜ ਆਪਾਂ ਡਰਾਈ ਕਲੀਨ ਕਰਦੇ ਹਾਂ। ਤੇ ਜੇ ਉਹ ਕੋਈ ਬਹੁਤ ਮਹਿੰਗਾ ਨਹੀਂ ਪਊਗਾ ਆਪਾਂ ਨੂੰ, ਜਿਹੜੇ ਹਿਸਾਬ ਨਾਲ ਰੇਟ ਹੈ ਤੇ ਜਿਹੜੇ ਹਿਸਾਬ ਨਾਲ ਉਹਨਾਂ ਨੇ ਇਹਦੀ ਵਰਕਿੰਗ ਦੱਸੀ ਹੈ। ਤੇ ਮੈਂ ਅੱਜ ਆਪਣਾ ਕਰੀਮ ਸੂਟ, ਜਿਹੜਾ ਕਿ ਸਿਲਕ ਦਾ ਤੇ ਉਹਦੇ ਤੇ ਹੈਂਡ ਵਰਕ ਹੋਇਆ ਹੋਇਆ, ਗੋਟਾ ਪੱਤੀ ਦਾ ਕੰਮ ਹੋਇਆ ਹੋਇਆ, ਉਹ ਵਾਲਾ ਸੂਟ ਵਾਸ਼ ਕਰੂੰਗੀ ਤੁਹਾਡੇ ਸਾਹਮਣੇ ਤੇ ਫਿਰ ਤੁਹਾਨੂੰ ਉਹਦਾ ਰਿਜ਼ਲਟ ਦਿਖਾਉਂਗੀ, ਠੀਕ ਹੈ ਜੀ। ਤੇ ਲਓ ਕਰਦੇ ਹਾਂ ਸ਼ੁਰੂ। ਇਹਦੇ ਵਿੱਚੋਂ ਇਹ ਸ਼ੀਟ ਨਿਕਲਦੀ ਹੈ ਇਸ ਤਰ੍ਹਾਂ ਦੀ, ਠੀਕ ਹੈ, ਇਸ ਤਰ੍ਹਾਂ ਪਾਕਟ ਹੁੰਦੀ ਹੈ, ਉਹਦੇ ਵਿੱਚੋਂ ਇਸ ਤਰ੍ਹਾਂ ਦੀ ਸ਼ੀਟ ਨਿਕਲਦੀ ਜਿਹਦੇ ਉੱਤੇ ਕੋਈ ਕੈਮੀਕਲ ਲੱਗਿਆ ਹੋਇਆ, ਠੀਕ ਹੈ। ਤੇ ਇਹਨੂੰ ਆਪਾਂ ਇਹਦੇ ਵਿੱਚ ਇਹਨੂੰ ਇੱਕ ਸ਼ੀਟ ਜੇ ਪੂਰੀ ਵਰਤਣੀ ਹੈ ਤਾਂ ਆਪਾਂ ਨੂੰ 10 ਲੀਟਰ ਪਾਣੀ 'ਚ ਪਾਉਣੀ ਹੈ ਇੱਕ, ਠੀਕ ਹੈ। ਮਤਲਬ 4 ਤੋਂ 5 ਕੱਪੜੇ ਧੋਈ ਦੀ ਉਹਦੇ 'ਚ ਇੱਕ 10 ਲੀਟਰ ਪਾਣੀ ਦੇ ਵਿੱਚ, ਇਹਨਾਂ ਨੇ ਜਿਹੜਾ ਰਿਕਮੈਂਡ ਕਰਦੇ ਆ। ਤੇ ਮੈਂ ਕਿਉਂਕਿ ਇੱਕੋ ਹੀ ਸੂਟ ਧੋਣਾ, ਮਤਲਬ ਦੋ ਹੀ ਕੱਪੜੇ ਧੋਣੇ ਆ, ਤੇ ਇਸ ਕਰਕੇ ਮੈਂ ਪੂਰਾ ਨਹੀਂ ਯੂਜ਼ ਕਰ ਰਹੀ ਤੇ ਇਹਨੂੰ ਕੱਟ ਕੇ ਯੂਜ਼ ਕਰੂੰਗੀ, ਠੀਕ ਹੈ। ਉਹ ਵੀ ਉਹਨਾਂ ਨੇ ਦੱਸਿਆ ਹੋਇਆ ਵੀ ਜੇ ਤੁਹਾਨੂੰ ਪੂਰਾ ਨਹੀਂ ਚਾਹੀਦਾ ਤਾਂ ਤੁਸੀਂ ਜਿੰਨਾ ਤੁਹਾਨੂੰ ਇਹਦੇ 'ਚ ਪੀਸ ਚਾਹੀਦਾ ਆਪਣੇ ਕੱਪੜਿਆਂ ਦੇ ਹਿਸਾਬ ਨਾਲ, ਓਨੇ ਤੁਸੀਂ ਕੱਢ ਲਓ ਤੇ ਫਿਰ ਤੁਸੀਂ ਬਾਕੀ ਦਾ ਰੱਖ ਲਓ ਵਿੱਚੇ ਵਾਪਸ, ਤੇ ਫਿਰ ਜਦੋਂ ਦੁਬਾਰਾ ਕਰੋਗੇ। ਤੇ ਮੈਂ ਇਹ 'ਚ ਪਾਣੀ ਪਾ ਲਿਆ ਹੋਇਆ ਬਾਲਟੀ 'ਚ ਤੇ ਇਹ ਸ਼ੀਟ ਨੂੰ ਮੈਂ ਵਿੱਚ ਇਹਦੇ ਪਾ ਦੇਣੀ ਹੈ ਕੱਟ ਕੇ, ਠੀਕ ਹੈ ਜੀ। ਲਓ, ਠੀਕ। ਤੇ ਫਿਰ ਆਪਾਂ ਇਹਨੂੰ ਇਹਦੇ ਵਿੱਚ ਘੋਲਣਾ ਚੰਗੀ ਤਰ੍ਹਾਂ, ਠੀਕ ਹੈ। ਮੈਂ ਸੋਚ ਰਹੀ ਹਾਂ ਥੋੜ੍ਹਾ ਜਿਹਾ, ਚਲੋ ਮੈਂ ਪਹਿਲਾਂ ਇੱਕ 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 ਕਰਕੇ ਪਾਉਂਗੀ, ਕਿਉਂਕਿ ਹੈ ਤਾਂ ਵੈਸੇ ਦੋਨੇ ਸਿੰਗਲ ਕਲਰ ਦੇ ਹੀ ਨੇ ਪੀਸ ਮੇਰੇ ਕੋਲੇ ਜਿਹੜੇ ਹੈਗੇ ਆ। ਥੋੜ੍ਹਾ ਜਿਹਾ ਹੋਰ ਪਾ ਹੀ ਦਿੰਦੀ ਹਾਂ ਮੈਂ, ਕਿਉਂਕਿ ਕਲਰ ਵੀ ਕਰੀਮ ਹੈ ਸੂਟ ਦਾ। ਲਓ ਜੀ, ਅੱਧੀ ਸ਼ੀਟ ਪਾਤੀ, ਕਿਉਂਕਿ ਉਹਨਾਂ ਨੇ 4 ਤੋਂ 5 ਕੱਪੜੇ ਕਹੇ ਹੈ ਤੇ ਮੈਂ ਦੋ ਤਾਂ ਧੋਊਂਗੀ ਧੋਊਂਗੀ ਮਿਨੀਮਮ। ਤੇ ਜੇ ਮੈਨੂੰ ਲੱਗਿਆ ਵੀ ਹਜੇ ਵੀ ਕੈਮੀਕਲ ਦੇ ਵਿੱਚ ਜਾਨ ਹੈਗੀ ਤੇ ਫਿਰ ਆਪਾਂ ਇੱਕ ਕੱਪੜਾ, ਉਹਨਾਂ ਨੇ ਦੁਪੱਟਾ ਵੀ ਪਾ ਦਾਂਗੇ ਵਿੱਚ। ਮੇਰਾ ਜਿਹੜਾ ਸੂਟ ਹੈ ਉਹ ਔਰਗੈਂਜ਼ਾ ਦਾ ਹੈ, ਠੀਕ ਹੈ। ਤੇ ਕਿਉਂਕਿ ਹੈਂਡ ਵਰਕ ਵਗੈਰਾ ਦਾ ਕੰਮ ਹੋਇਆ ਹੋਇਆ, ਇਸ ਕਰਕੇ ਮੈਂ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੀ। ਜਿਹੜਾ ਇਹਦੇ 'ਚ ਉਹਨਾਂ ਨੇ ਦੱਸਿਆ ਹੋਇਆ, ਉਹ ਕਹਿੰਦੇ ਨੇ ਕਿ ਨਾ ਤਾਂ ਤੁਹਾਡਾ ਕਲਰ ਬਲੀਡ ਹੋਊਗਾ, ਮਤਲਬ ਰੰਗ ਨਹੀਂ ਨਿਕਲੂਗਾ, ਤੇ ਨਾ ਹੀ ਤੁਹਾਡਾ ਕੋਈ ਵਲ ਪੈਣਗੇ ਕੱਪੜੇ 'ਚ, ਇਕੱਠਾ ਨਹੀਂ ਹੋਊਗਾ, ਸੁੰਗੜੂਗਾ ਨਹੀਂ, ਹੈ ਨਾ। ਇਸ ਕਰਕੇ ਮੈਂ ਕੋਈ ਵੀ ਰਿਸਕ ਨਹੀਂ ਲਿਆ ਆਪਣੇ ਸੂਟ ਨਾਲ। ਲਓ ਜੀ, ਇਹਨੂੰ ਆਪਾਂ ਕੋਈ ਵਿੱਚ ਸਰਫ ਨਹੀਂ ਪਾਉਣੀ, ਇਹ ਕੰਪਨੀ ਨੇ ਕਿਹਾ ਆਪਾਂ ਨੂੰ ਵੀ ਵਿੱਚ ਕੁਝ ਨਹੀਂ ਪਾਉਣਾ ਤੁਸੀਂ, ਇਹੀ ਸ਼ੀਟ ਹੈ ਜਿਹੜੀ ਉਹਨੂੰ ਹੀ ਘੋਲਣਾ ਹੈ। ਲਓ ਦੇਖੋ, ਪਾਣੀ ਦਾ ਕਲਰ ਦੇਖੋ ਚੇਂਜ ਹੋ ਗਿਆ, ਠੀਕ ਹੈ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਘੋਲ ਦਿੰਦੇ ਹਾਂ।
ਤੇ ਮੈਂ ਕਹਿੰਦੀ ਵਿੱਚ ਹੀ ਫਿਰਦਾ ਰਹਿਣ ਦਿੰਦੇ ਆ, ਕਿਉਂਕਿ ਪਾਣੀ ਠੰਡਾ ਹੈ। ਠੰਡਾ ਹੀ ਰਿਕਮੈਂਡ ਕੀਤਾ ਉਹਨਾਂ ਨੇ। ਵੈਸੇ ਵੀ ਮੈਂ ਉਹ ਕੋਈ ਇਹਦੇ 'ਚ ਉਹ ਪੰਗਾ ਨਹੀਂ ਲੈਣਾ ਚਾਹੁੰਦੀ ਆਪਦੇ ਸੂਟ ਨਾਲ, ਕਿਉਂਕਿ ਮੇਰਾ ਫੇਵਰੇਟ ਸੂਟ ਹੈ। ਠੀਕ ਹੈ, ਵਿੱਚ ਹੀ ਰਹਿਣ ਦਿੰਦੀ ਹੈ। ਤੇ ਹੁਣ ਮੈਂ ਇਹਦੇ 'ਚ ਪਾਉਂਗੀ, ਇਹ ਮੇਰਾ ਸੂਟ ਮੈਂ ਦੋ ਤਿੰਨ ਵਾਰੀ ਮਤਲਬ ਪਾ ਲਿਆ ਸੀਗਾ। ਦੇਖੋ, ਇਸ ਤਰ੍ਹਾਂ ਇਹ 'ਤੇ ਹੈਂਡ ਵਰਕ ਹੋਇਆ ਹੋਇਆ ਗੋਟਾ ਪੱਤੀ ਦਾ, ਕਰੀਮ ਕਲਰ ਦਾ ਸੂਟ ਹੈ। ਤੇ ਮੈਨੂੰ ਨਾ ਇਹ ਥੋੜ੍ਹਾ ਜਿਹਾ ਮੈਲਾ ਲੱਗ ਰਿਹਾ ਸੀ ਤੇ ਮੈਂ ਇਹਦਾ ਲੋਅਰ ਪੋਰਸ਼ਨ ਪਾ ਰਹੀ ਹਾਂ ਪਹਿਲਾਂ, ਠੀਕ ਹੈ। ਮਤਲਬ ਪਲਾਜ਼ੋ ਪਾਇਆ ਵਿੱਚ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਭਿਉਂ ਦੇਣਾ ਇਹਦੇ 'ਚ, ਠੀਕ ਹੈ। ਇਕੱਠੇ ਨਹੀਂ ਪਾਉਂਦੀ ਕਿਉਂਕਿ ਮੈਨੂੰ ਆਏਂ ਆ ਵੀ ਨਵਾਂ ਪ੍ਰੋਡਕਟ ਹੈ, ਕਿਤੇ ਐਂ ਨਾ ਹੋਵੇ ਵੀ ਓਨਾ ਵਧੀਆ ਰਿਜ਼ਲਟ ਆਵੇ ਨਾ ਜਿੰਨਾ ਕੰਪਨੀ ਕਹਿੰਦੀ ਹੈ ਤੇ ਉਹਦੀ ਸ਼ਰਟ ਵੀ ਖਰਾਬ ਹੋ ਜੇ, ਠੀਕ ਹੈ। ਇਹਦੇ 'ਚ ਉਹਨਾਂ ਨੇ ਦੱਸਿਆ ਵੀ 2 ਤੋਂ 5 ਮਿੰਟ ਭਿਉਂ ਕੇ ਰੱਖਣਾ ਹੈ, ਠੀਕ ਹੈ। ਤੇ 5 ਮਿੰਟ ਆਪਾਂ ਇਹਦੇ 'ਚ ਭਿਉਂ ਦਿੰਦੇ ਹਾਂ। ਰੰਗ ਰੁੰਗ ਤਾਂ ਕੋਈ ਨਹੀਂ ਨਿਕਲਦਾ, ਰੰਗ ਤਾਂ ਇਹ 'ਚ ਹੈ ਵੀ ਨਹੀਂ ਨਿਕਲਣ ਨੂੰ, ਠੀਕ ਹੈ। ਤੇ ਉਸ ਤੋਂ ਬਾਅਦ ਪੋਲਾ ਪੋਲਾ ਹੱਥਾਂ ਨਾਲ ਹੀ ਮਲ ਲੈਣਾ ਇਹਨੂੰ। ਇਸ ਕਰਕੇ ਮੈਂ, ਉਹ ਤਾਂ ਕਹਿੰਦੇ ਭਾਵੇਂ ਮਸ਼ੀਨ 'ਚ ਵੀ ਕਰ ਲਓ ਤੁਸੀਂ, ਪਰ ਥੋੜ੍ਹੀ ਦੇਰ ਭਿਉਂ ਕੇ ਫਿਰ ਮਲਾਂਗੇ, ਠੀਕ ਹੈ। ਤੇ ਪਰ ਹੱਥਾਂ ਦੇ ਨਾਲ ਇਹ ਹੁੰਦਾ ਕਿ ਆਪਾਂ ਨੂੰ ਜਿੱਥੋਂ ਜਿੱਥੋਂ ਪਤਾ ਹੁੰਦਾ ਵੀ ਇੱਥੇ ਇੱਥੇ ਦਾਗ ਹੈ, ਉੱਥੋਂ ਉੱਥੋਂ ਮਲ ਲਾਂਗੇ, ਸਾਰੇ ਕਾਹਨੂੰ ਛੇੜਨੇ ਆਪਾਂ। ਲਓ ਜੀ, ਇਹਨੂੰ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਤੇ 5 ਮਿੰਟ ਬਾਅਦ ਫਿਰ ਆਪਾਂ ਇਹਨੂੰ ਮਲਾਂਗੇ, ਠੀਕ। ਬੰਦ ਕਰ ਦਿਓ। ਫਿਰ 5 ਮਿੰਟ, 1 ਮਿੰਟ ਹੋ ਗਏ, 5 ਮਿੰਟ ਹੋ ਗਏ ਆਪਾਂ ਨੂੰ। ਤੇ ਹੁਣ ਆਪਾਂ ਇਹਨੂੰ ਪੋਲਾ ਪੋਲਾ ਜਿੱਥੇ ਇੱਥੋਂ ਮੋਹਰੀਆਂ ਤੋਂ ਗੰਦਾ ਸੀਗਾ, ਉੱਥੋਂ ਆਪਾਂ ਮਲ ਦਿੰਦੇ ਹਾਂ, ਠੀਕ ਹੈ। ਉਹ ਤਾਂ ਕਹਿੰਦੇ ਵੀ ਭਾਵੇਂ ਮਸ਼ੀਨ 'ਚ ਵੀ ਪਾ ਦਿਓ, ਪਰ ਮਸ਼ੀਨ ਦੇ ਵਿੱਚ ਇਹ ਹੁੰਦਾ ਕਢਾਈ ਕਢੂਈ ਉਖੜ ਜਾਂਦੀ ਹੈ। ਹੱਥ ਨਾਲ ਆਪਾਂ ਪੋਲਾ ਪੋਲਾ ਮਲ ਲੈਣਾ ਹੈ, ਠੀਕ ਹੈ। ਪਲਾਜ਼ੋ ਦੇ ਤਾਂ ਮੂਹਰੀਆਂ ਤੇ ਹੀ ਹੁੰਦੀ ਮੈਲ, ਹੋਰ ਤਾਂ ਜ਼ਿਆਦਾ ਇੰਨੀ ਹੁੰਦੀ ਨਹੀਂ ਗੀ ਦਾਗ ਦੂਗ। ਚਲੋ ਸ਼ਰਟ ਤੇ ਤਾਂ ਫਿਰ ਵੀ ਕਈ ਵਾਰੀ। ਇੱਕ ਮੈਂ ਕਢਾਈ ਕਰਕੇ ਮਲ ਵੀ ਪੋਲਾ ਪੋਲਾ ਹੀ ਰਹੀ ਹਾਂ, ਕਿਤੇ ਕਢਾਈ ਨਾ ਉਖੜ ਜੇ, ਪਰ ਹੋ ਰਿਹਾ ਸਾਫ਼ ਤਾਂ, ਠੀਕ ਹੈ। ਹੁਣ ਜਿਵੇਂ ਇੱਥੋਂ ਗੰਦਾ ਲੱਗ ਰਿਹਾ ਹੈ। ਹਜੇ ਆਪਾਂ ਇਹਨੂੰ ਦੁਬਾਰਾ ਫੇਰ 5-7 ਮਿੰਟ ਹੋਰ ਹਜੇ ਭਿਉਣਾ ਇਹਦੇ 'ਚ, ਠੀਕ ਹੈ। ਇੱਕ ਸਟੈਪ ਆਪਾਂ ਕਰ ਲਿਆ, ਮਤਲਬ ਕੁੱਲ ਤੁਹਾਨੂੰ ਲਾ ਲਓ ਅੱਧਾ ਕੁ ਘੰਟਾ ਚਾਹੀਦਾ ਹੈ, ਠੀਕ ਹੈ। ਲਓ, ਕਢਾਈ ਕਢੂਈ ਨੂੰ ਤਾਂ ਕੁਛ ਨਹੀਂ। ਤੇ ਬੈਲਟ ਵਾਲਾ ਏਰੀਆ ਵੀ ਆਪਾਂ ਮਲ ਦਿੰਦੇ ਹਾਂ ਪੋਲਾ ਪੋਲਾ।
ਤੇ ਇਹਦੇ ਟੈਕਸਚਰ ਤੋਂ ਮੈਨੂੰ ਲੱਗਦਾ ਹੈ ਕਿ ਕੱਪੜੇ ਨੂੰ ਕੁਝ ਨਹੀਂ ਹੁੰਦਾ ਗਾ। ਤੇ ਹੁਣ ਮੈਂ ਇਹਦੇ ਵਿੱਚ ਹੀ ਸ਼ਰਟ ਵੀ ਭਿਉਂ ਦਿੰਨੀ ਹਾਂ। ਠੀਕ ਹੈ, ਹਾਂ, ਠੀਕ ਹੀ ਹੈ, ਕੁਝ ਨਹੀਂ ਹੋਇਆ ਗਾ। ਜੋ ਵੀ ਹੋਣਾ ਹੋਇਆ ਫਿਰ ਦੋਨਾਂ ਨੂੰ ਇਕੱਠਾ ਹੀ ਹੋ ਜੂ, ਇੱਕੋ ਜਿਹਾ ਬਣ ਜੂਗਾ ਸੂਟ। ਹੋ ਜੂਗਾ ਸਾਫ਼। ਹਜੇ ਮੈਂ ਹੋਰ ਭਿਉਂ ਕੇ ਰੱਖੂੰਗੀ, ਕਿਉਂਕਿ ਇੱਕ ਵਾਰੀ ਇਹਨੂੰ ਮਲਣ ਤੋਂ ਬਾਅਦ 5-10 ਮਿੰਟ ਆਪਾਂ ਹੋਰ ਭਿਉਣਾ ਤੇ ਫਿਰ ਦੁਬਾਰਾ ਮਲਣਾ ਹੈ, ਠੀਕ ਹੈ। ਲਓ ਜੀ, ਫਿਰ ਮਿਲਦੇ ਹਾਂ ਦੁਬਾਰਾ। ਲਓ ਜੀ, ਆਪਾਂ ਨੂੰ ਉਹ ਹੋ ਗਏ 5-7 ਮਿੰਟ ਜਿਹੜੇ ਉੱਤੇ ਵੀ ਕਰਨੇ ਸੀ, 10 ਹੀ ਕਰਤੇ ਮੈਂ, ਵੱਧ ਹੀ ਟਾਈਮ ਕਰਤਾ, ਠੀਕ ਹੈ। ਤੇ ਲੱਗਦਾ ਤਾਂ ਹੈਗਾ ਵੀ ਠੀਕ ਰਹੂ, ਠੀਕ ਹੈ। ਜਿਹੜਾ ਮੈਲ ਵਾਲੀ ਗੱਲ ਹੈ, ਉਹ ਤਾਂ ਚਲੋ ਆਪਾਂ ਵੱਧ ਪਾ ਲਾਂਗੇ, ਹੈ ਨਾ, ਉਹ ਪੀਸ ਥੋੜ੍ਹਾ ਜਿਹਾ ਹੋਰ ਜ਼ਿਆਦਾ ਪਾ ਲਾਂਗੇ, ਬਟ ਦੇਖਣ ਵਾਲੀ ਗੱਲ ਤਾਂ ਇਹ ਹੁੰਦੀ ਹੈ ਵੀ ਕੱਪੜੇ ਦਾ ਟੈਕਸਚਰ ਤਾਂ ਨਹੀਂ ਖਰਾਬ ਹੋਇਆ। ਜੇ ਕੱਪੜੇ ਦਾ ਟੈਕਸਚਰ ਨਹੀਂ ਖਰਾਬ ਹੁੰਦਾ, ਫਿਰ ਇਹ ਸਕਸੈਸਫੁਲ ਹੋ ਜਾਊਗਾ। ਹੁਣ ਆਪਾਂ ਇਹਨੂੰ, ਇਹਦੇ 'ਚ ਤਾਂ ਮੈਂ ਸ਼ਰਟ ਭਿਉਂਗੀ। ਇੱਕ ਤਾਂ ਇੱਧਰ ਮੈਲਾ ਤਾਂ ਹੋ ਗਿਆ ਪਾਣੀ, ਦੇਖੋ, ਠੀਕ ਹੈ। ਤੇ ਹੁਣ ਮੈਂ ਇਹਨੂੰ ਨਾ, ਵੈਸੇ ਉਹਨਾਂ ਨੇ ਕਿਹਾ ਵੀ ਬਾਲਟੀ ਚੋਂ ਕੱਢ ਲਓ, ਬਟ ਮੇਰੇ ਕੋਲ ਹੁਣ ਹੋਰ ਬਾਲਟੀ ਹੈ ਨਹੀਂ ਇੱਥੇ, ਤੇ ਮੈਂ ਇਹਨੂੰ ਇੱਦਾਂ ਹੀ ਸਿੰਗਲ ਪਾਣੀ ਚੋਂ ਕੱਢਣਾ ਹੈ, ਤਾਂ ਸਿੱਧਾ ਸਿੱਧਾ ਹੀ ਕੱਢੂੰਗੀ ਇਹਨੂੰ ਮੈਂ ਇੱਦਾਂ ਹੀ। ਲਓ ਜੀ, ਤੇ ਆਪਾਂ ਇਹਨੂੰ ਜ਼ਿਆਦਾ ਟਾਈਟ ਨਹੀਂ ਕਰਦੇ। ਜੇ ਤੁਸੀਂ ਮਸ਼ੀਨ 'ਚ ਵੀ ਕਰਨਾ ਹੈ ਤਾਂ ਉਹਦੇ 'ਚ ਤੁਸੀਂ, ਮਤਲਬ ਉਹਦੇ 'ਚ ਡਰਾਈ ਨਾ ਕਰਿਓ, ਨਿਚੋੜਿਓ ਨਾ। ਠੀਕ। ਲਓ ਜੀ, ਇੰਨਾ ਕੁ ਆਪਾਂ ਕੱਢਤਾ। ਤੇ ਇਹਨੂੰ ਆਪਾਂ ਨਾ ਹੁਣ ਕਢਾਈ ਵਾਲਾ ਏਰੀਆ ਬਚਾ ਕੇ ਹੀ ਹੱਥਾਂ ਨਾਲ ਇਹਨੂੰ ਨਿਚੋੜ ਦਿੰਦੇ ਹਾਂ। ਹੁਣ ਇਹਨੂੰ ਆਪਾਂ ਪਾ ਦਿੰਦੇ ਹਾਂ ਸੁੱਕਣਾ, ਠੀਕ ਹੈ, ਤੇ ਫਿਰ ਤੁਹਾਨੂੰ ਰਿਜ਼ਲਟ ਦਿਖਾਉਂਦੇ। ਲਓ ਜੀ, ਸੂਟ ਆਪਾਂ ਕੱਲ੍ਹ ਜਿਹੜੇ ਡ੍ਰਾਈਕਲੀਨ ਕੀਤੇ ਸੀ ਰਾਤ, ਉਹ ਸੁੱਕ ਗਏ ਤੇ ਆਪਾਂ ਉਹਦਾ ਹੁਣ ਤੁਹਾਨੂੰ ਅਪਡੇਟ ਦੇ ਦਿੰਦੇ ਹਾਂ। ਮੈਂ ਡੇਢ ਸੂਟ ਧੋਤਾ ਸੀ, ਇੱਕ ਤਾਂ ਰਾਤ ਤੁਹਾਡੇ ਸਾਹਮਣੇ ਧੋਤਾ ਸੀ, ਕਰੀਮ ਵਾਲਾ ਤਾਂ, ਤੇ ਠੀਕ ਹੈ, ਇਹਦੇ ਵਿੱਚ ਇਹ ਹੈਗਾ ਕਿ ਕੱਪੜੇ ਦਾ ਟੈਕਸਚਰ ਤਾਂ ਬਿਲਕੁਲ ਵੀ ਚੇਂਜ ਨਹੀਂ ਹੁੰਦਾ, ਬਿਲਕੁਲ ਵੀ ਉਵੇਂ ਦਾ ਉਵੇਂ ਹੀ ਰਹਿੰਦਾ ਜਿਵੇਂ ਦਾ ਪਹਿਲਾਂ ਸੀਗਾ। ਠੀਕ ਹੈ, ਕੋਈ ਟੈਕਸਚਰ ਨੂੰ ਮਤਲਬ ਚੇਂਜ ਨਹੀਂ ਆਏਗੀ। ਤੇ ਵਰਕ ਵੀ ਦੇਖੋ ਤੁਸੀਂ, ਉਵੇਂ ਹੀ ਪਿਆ ਹੈ, ਕੋਈ ਢਿੱਲ ਕਸਿਆ ਨਹੀਂ ਗਿਆ, ਕੋਈ ਢਿੱਲਾ ਨਹੀਂ ਹੋਇਆ, ਕੁਛ ਨਹੀਂ ਹੋਇਆ, ਉਵੇਂ ਦਾ ਉਵੇਂ ਹੀ ਹੈ ਸੂਟ ਜਿਵੇਂ ਦਾ ਸੀਗਾ। ਬਸ ਇਹ ਹੈ ਵੀ ਇੱਕ ਤਾਂ ਮੈਨੂੰ ਲੱਗਦਾ ਜੇ ਆਪਾਂ ਧੋਬੀ ਤੋਂ ਪ੍ਰੈਸ ਕਰਾ ਲਈਏ, ਹੈਵੀ ਪ੍ਰੈਸ ਨਾਲ, ਤਾਂ ਹੋਰ ਵੀ ਜ਼ਿਆਦਾ ਨੀਟ ਐਂਡ ਕਲੀਨ ਹੋ ਜਾਊਗਾ। ਟੈਕਸਚਰ 'ਚ ਕੋਈ ਚੇਂਜ ਨਹੀਂ ਆਇਆ। ਇਹ ਮੇਰਾ ਔਰਗੈਂਜ਼ਾ ਦਾ ਸੂਟ ਸੀਗਾ, ਪਿਓਰ ਔਰਗੈਂਜ਼ਾ, ਸੌਫਟ ਔਰਗੈਂਜ਼ਾ ਬਿਲਕੁਲ। ਠੀਕ ਹੈ, ਤੇ ਬਾਕੀ ਇਹਦਾ ਇੱਕ ਇਹ ਰਿਪੋਰਟ ਜ਼ਰੂਰ ਹੈਗੀ ਹੈ ਵੀ ਇਹ ਦਾਗ ਨਹੀਂ ਲਾਹੁੰਦਾ। ਜਾਂ ਤਾਂ ਮੈਂ ਹੀ ਡਰ ਡਰ ਧੋਂਦੀ ਸੀ, ਕਿਉਂਕਿ ਪਹਿਲੀ ਵਾਰ ਧੋ ਰਹੀ ਸੀ, ਮੈਨੂੰ ਐਂ ਲੱਗਦਾ ਸੀ ਕਿਤੇ ਮੈਂ ਜ਼ਿਆਦਾ ਹੀ ਨਾ ਖਿੱਚ ਧੂ ਕਰਦਾਂ ਇਹਦੀ। ਦਾਗ ਨਹੀਂ ਓਨੇ ਇਹਨੇ ਲਾਹੇ। ਜੇ ਤੁਹਾਡੇ ਸੂਟ ਤੇ ਦਾਗ ਹੈ, ਜਿਵੇਂ ਮੇਰੇ ਇੱਥੇ ਦਾਗ ਸੀਗਾ, ਜਾਂ ਤਾਂ ਦਾਗ ਹੀ ਢੀਠ ਹੈ, ਹੈ ਨਹੀਂ ਸੀ ਉਤਰਨ ਵਾਲਾ, ਤੇ ਜਾਂ ਫਿਰ ਇਹਨੂੰ ਇੰਨੇ ਕੁ ਏਰੀਏ ਨੂੰ ਸ਼ੈਂਪੂ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਤੁਸੀਂ ਵਾਸ਼ ਕਰ ਸਕਦੀ ਸੀ ਮੈਂ। ਹੁਣ ਮੈਨੂੰ ਚੈੱਕ ਕਰਨਾ ਪੈਣਾ ਵੀ ਫਿਰ ਉਤਰਦਾ ਕਿ ਨਹੀਂ ਉਤਰਦਾ। ਬਾਕੀ ਕੋਈ ਲਾਈਨਿੰਗ ਨਹੀਂ ਸੁੰਗੜੀ, ਕੁਛ ਨਹੀਂ ਹੋਇਆ, ਉਵੇਂ ਦੀ ਉਵੇਂ ਪਈ ਹੈ। ਮਤਲਬ ਜਿਹੜੀ ਮੇਨ ਚੀਜ਼ ਸੀਗੀ, ਉਹ ਇਹ ਹੁੰਦੀ ਆਪਾਂ ਨੂੰ ਕਿ ਧੋਤੇ ਤੋਂ ਨਾ ਲਾਈਨਿੰਗ ਚੇਂਜ ਹੋ ਜਾਂਦੀ ਹੈ, ਟੈਕਸਚਰ ਜਾਂ ਲਾਈਨਿੰਗ ਦਾ ਇਕੱਠਾ ਹੋ ਗਿਆ ਸੂਟ, ਹੋਰ ਹੋ ਗਿਆ, ਕਢਾਈ ਇਕੱਠੀ ਹੋ ਗਈ, ਉਹ ਕੁਛ ਵੀ ਨਹੀਂ ਹੋਇਆ, ਉਹ ਉਵੇਂ ਹੀ ਪਿਆ ਦੇਖੋ। ਠੀਕ ਹੈ, ਬਿਲਕੁਲ ਨਵਾਂ ਹੀ ਨਵਾਂ। ਆਹ ਇਹਦਾ ਪਲਾਜ਼ੋ ਸੀਗਾ, ਇਹ ਵੀ ਉਵੇਂ ਦਾ ਉਵੇਂ ਹੀ ਹੈ। ਠੀਕ ਹੈ, ਤੇ ਉਵੇਂ ਲਸਟਰ ਪਈ ਹੈ ਸੂਟ ਦੇ ਵਿੱਚ। ਇਹ ਸਿਲਕ ਦਾ ਸੀ, ਉਹ ਉਹਦਾ ਸੀਗਾ। ਤੇ ਹੁਣ ਮੈਂ ਤੁਹਾਨੂੰ ਇੱਕ ਸੂਟ ਮੈਂ ਹੋਰ ਕੀਤਾ ਸੀ, ਉਹ ਇਹ ਸੀਗਾ। ਦੇਖੋ ਵਰਕ, ਪਹਿਲਾਂ ਜਿਹੜੀ ਚੀਜ਼ ਦੇਖਣ ਵਾਲੀ ਹੁੰਦੀ ਨਾ, ਆਪਾਂ ਨੂੰ ਇਹ ਹੁੰਦਾ ਕਿ ਸੂਟ ਦੇ ਉੱਤੇ ਵਰਕ ਨਾ ਖਰਾਬ ਹੋ ਜਾਏ। ਦੇਖੋ, ਇੱਕ ਥ੍ਰੈਡ ਵੀ ਕਸਿਆ ਨਹੀਂ ਗਿਆ, ਢਿੱਲਾ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ, ਉਵੇਂ ਦਾ ਉਵੇਂ ਹੀ ਪਿਆ ਸੂਟ ਜਿਵੇਂ ਦਾ ਸੀ। ਕੋਈ ਲੇਸ ਨਹੀਂ ਸੁੰਗੜੀ, ਕੁਛ ਵੀ, ਐਂ ਲੱਗਦਾ ਹੀ ਨਹੀਂ ਕਿ ਧੋਤਾ ਸੀ ਇਹਨੂੰ, ਬਿਲਕੁਲ ਉਵੇਂ ਦਾ ਉਵੇਂ ਸੂਟ ਪਿਆ। ਬਸ ਇੱਕੋ ਹੀ ਕੰਪਲੇਂਟ ਰਹੀ ਮੈਨੂੰ ਇਹਦੇ ਨਾਲ ਕਿ ਦਾਗ ਨਹੀਂ ਉਤਾਰਦਾ। ਤੇ ਟੈਕਸਚਰ ਦੇਖੋ ਤੁਸੀਂ ਸਿਲਕ ਦੇ ਉੱਤੇ, ਪਿਓਰ ਸਿਲਕ ਦਾ ਸੂਟ ਸੀ ਮੇਰਾ ਇਹ, ਬਿਲਕੁਲ ਵੀ ਟੈਕਸਚਰ 'ਚ ਚੇਂਜ ਨਹੀਂ ਆਈ, ਉਵੇਂ ਦਾ ਉਵੇਂ ਹੀ ਪਿਆ ਹੈ। ਠੀਕ ਹੈ, ਤੇ ਮੈਂ ਧੋਤੇ ਤਾਂ ਡਰ ਕੇ ਹੀ ਸੀਗਾ ਸੂਟ, ਮੈਨੂੰ ਐਂ ਲੱਗ ਰਿਹਾ ਸੀਗਾ ਕਿਤੇ ਖਰਾਬ ਨਾ ਹੋ ਜਾਵੇ। ਤੇ ਤੁਹਾਨੂੰ ਮੈਂ ਇਹਦੀ ਵੀ ਲਾਈਨਿੰਗ ਦਿਖਾਉਣੀ ਹੈ। ਇਹ ਲਓ, ਐਂ ਲੱਗਦਾ ਵੀ ਧੋ ਕੇ ਆਇਆ ਸੂਟ, ਉਵੇਂ ਦਾ ਉਵੇਂ ਹੀ ਪਿਆ, ਕੋਈ ਇਕੱਠੀ ਨਹੀਂ ਹੋਈ ਕਿਤੋਂ ਲਾਈਨਿੰਗ, ਕੁਛ ਨਹੀਂ ਹੋਇਆ ਗਾ। ਠੀਕ ਹੈ, ਉਹਦੀ ਸੀਗੀ ਮੇਰੀ ਟਾਫਟਾ ਦੀ ਲਾਈਨਿੰਗ, ਇਹਦੀ ਹੈਗੀ ਵੈਲ ਦੀ, ਫੁੱਲ ਵੈਲ ਦੀ ਹੋਣੀ ਹੈ ਸ਼ਾਇਦ, ਪਤਾ ਨਹੀਂ। ਤੇ ਇਹ ਤੁਸੀਂ ਦੇਖੋ ਵੀ ਬਿਲਕੁਲ ਵੀ ਕੋਈ ਚੇਂਜ ਨਹੀਂ ਆਈਗੀ। ਇਹ ਇਹਦੀ ਬਹੁਤ ਪੋਜ਼ੀਟਿਵ ਚੀਜ਼ ਸੀਗੀ ਕਿ ਉਵੇਂ ਮੈਨੂੰ ਬਹੁਤ ਠੀਕ ਲੱਗਿਆ ਇਹ ਪਾਸ, ਬਿਲਕੁਲ 100%। ਬਸ ਇੱਕੋ ਹੀ ਚੀਜ਼ ਦੀ ਮੈਨੂੰ ਕੰਪਲੇਂਟ ਰਹੀ, ਜਿਵੇਂ ਮੇਰੇ ਇਹਦੇ ਵਿੱਚ ਵੀ ਇੱਥੇ ਦਾਗ ਸੀ। ਹੁਣ ਇਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਅਪਡੇਟ ਦੇ ਦੂੰਗੀ, ਮੈਂ ਇੰਨੇ ਕੁ ਨੂੰ ਰਿਸਕ ਲਵਾਂਗੀ ਧੋਣ ਦਾ। ਠੀਕ ਹੈ, ਵੈਸੇ ਨਾਈਟ ਫੰਕਸ਼ਨ 'ਚ ਪੈ ਜਾਂਦਾ ਇੰਨਾ ਕੁ ਦਾਗ, ਮਾੜਾ ਮੋਟਾ ਜੇ ਹੋਵੇ ਵੀ, ਤੇ ਪਾਉਣਾ ਤਾਂ ਪੈਣਾ ਹੀ, ਇੰਨਾ ਮਹਿੰਗਾ ਸੂਟ ਹੈ, ਹੁਣ ਖੇ ਖਰਾਬ ਤਾਂ ਕਰ ਨਹੀਂ ਸਕਦੇ। ਬਟ ਇਹ ਜਿਹੜਾ ਦਾਗ ਹੈ, ਸ਼ਾਇਦ ਇਹ ਮੈਨੂੰ ਐਂ ਲੱਗ ਰਿਹਾ ਜਿਵੇਂ ਸੌਸ ਦਾ ਜਾਂ ਜਰ ਦਾ ਹੋਵੇ, ਤਾਂ ਨਹੀਂ ਲੱਥਾ ਸ਼ਾਇਦ, ਕਿਉਂਕਿ ਹੜ੍ਹਾਂ ਹੁੜਾਂ 'ਚ ਹੋ ਸਕਦਾ ਜਰ ਦਾ ਦਾਗ ਬਣ ਗਿਆ ਹੋਵੇ ਸੂਟਕੇਸ 'ਚ ਪਏ ਦਾ। ਤੇ ਪਰ ਇਹ ਬਿਲਕੁਲ ਨਹੀਂ, ਉਤਾਰਿਆ ਉਹਨੇ, ਹੋਰ ਕੋਈ ਕੰਪਲੇਂਟ ਨਹੀਂ। ਦੇਖੋ ਤੁਸੀਂ ਟੈਕਸਚਰ 'ਚ ਤੁਸੀਂ, ਹਾਂ, ਇਹ ਸੀਗਾ ਜਿਹੜੇ ਅੰਡਰ ਆਰਮਸ ਦਾ ਜਿਵੇਂ ਥੋੜ੍ਹਾ ਬਹੁਤਾ ਇਹ ਜ਼ਰੂਰ ਫਿੱਕਾ ਹੋ ਗਿਆ, ਜ਼ਿਆਦਾ ਸੀ, ਕਾਫੀ ਜ਼ਿਆਦਾ ਸੀ ਤੇ ਪਰ ਕਾਫੀ ਫਿੱਕਾ ਹੋ ਗਿਆ। ਮੈਨੂੰ ਐਂ ਲੱਗਦਾ ਵੀ ਮੈਂ ਉਹੀ ਗੱਲ ਵੀ ਮੈਂ ਡਰ ਡਰ ਕੇ ਧੋ ਰਹੀ ਸੀਗੀ, ਕਿਤੇ ਐਂ ਨਾ ਹੋਵੇ ਕੱਪੜਾ ਖਰਾਬ ਹੀ ਹੋ ਜੇ, ਖਿੱਚ ਧੂਹ ਨਾ ਕਰਾਂ ਮੈਂ ਜ਼ਿਆਦਾ, ਤਾਂ ਵੀ ਮਤਲਬ ਕਾਫੀ ਗੁੱਡ ਹੋ ਗਿਆ ਇਹ, ਅਦਰਵਾਈਜ਼ ਓਕੇ ਹੈ। ਹੁਣ ਮੈਂ ਤੁਹਾਨੂੰ ਇਹਦਾ ਪ੍ਰੋਡਕਟ ਦੱਸ ਦਿੰਦੀ ਹਾਂ ਕੀ ਹੈ, ਕਿਹੜਾ ਪ੍ਰੋਡਕਟ ਸੀ ਜਿਹੜਾ ਮੈਂ ਯੂਜ਼ ਕੀਤਾ। ਇਹ ਮੈਨੂੰ ਕੋਸਟ ਕੀਤਾ ਹੈ ਡੇਢ ਸੂਟ ਧੋਣ ਨੂੰ 80 ਰੁਪਏ। ਇਹ 80 ਰੁਪਏ ਦੇ ਖਰਚੇ 'ਚ ਮੈਂ ਇਹ ਧੋਤਾ ਹੈ ਤੇ ਮੈਂ ਤੁਹਾਨੂੰ ਇਹਦਾ ਦਿਖਾ ਦਿੰਦੀ ਹਾਂ ਵੀ ਕੀ ਸੀਗਾ। ਐਸਟਰੋ ਵਾਲਿਆਂ ਦਾ ਸੀਗਾ ਇੱਕ ਆਹ, ਠੀਕ ਹੈ, ਐਸਟਰੋ ਪਲੱਸ ਵਾਲਿਆਂ ਦਾ dry clean at home. ਤੇ ਇਹ ਉਹਨਾਂ ਨੇ ਮਸ਼ੀਨ 'ਚ ਵੀ ਕਹਿੰਦੇ ਆ, ਉਹ ਤਾਂ ਪਾ ਕੇ ਧੋ ਲਓ ਚਾਹੇ ਤੁਸੀਂ। ਇਹਦੇ 'ਚ ਇੱਕ ਸ਼ੀਟਾਂ ਜਿਹੀਆਂ ਨਿਕਲਦੀਆਂ, ਇੱਕ ਇੱਦਾਂ 10 ਸ਼ੀਟਾਂ ਹੁੰਦੀਆਂ ਵਿੱਚ, ਤੇ ਉਹਨੂੰ ਕੱਢ ਕੇ ਆਪਾਂ, ਉਹ ਕਹਿੰਦੇ ਨੇ ਵੀ 10 ਕਿਲੋ ਪਾਣੀ ਦੇ ਵਿੱਚ ਤੁਸੀਂ 4 ਤੋਂ 5 ਕੱਪੜੇ ਧੋ ਸਕਦੇ ਹੋ। ਕੱਪੜੇ ਦੇ ਸਾਈਜ਼ ਤੇ ਡਿਪੈਂਡ ਕਰਦਾ ਵੀ ਕਿੱਡਾ ਕੁ ਹੈ। ਤੇ ਪਰ ਮੈਂ ਤਿੰਨ ਹੀ ਧੋਤੇ ਸੀਗੇ, ਕਿਉਂਕਿ ਜਦੋਂ ਮੈਂ ਇਹ ਪਾਇਆ ਸੀ ਫਿਰ ਮੈਨੂੰ ਲੱਗਿਆ ਸੀਗਾ ਵੀ ਕਿਤੇ ਐਂ ਨਾ ਹੋਵੇ ਵੀ ਚੰਗੀ ਤਰ੍ਹਾਂ ਸਾਫ਼ ਨਾ ਹੋਵੇ। ਮੈਂ ਇੱਕੋ ਹੀ ਸ਼ਰਟ ਹੀ ਧੋਤੀ ਸੀ ਇਕੱਲੀ ਇਹਦੀ, ਤੇ ਕਿਉਂਕਿ ਇਹ ਸ਼ਰਟ ਗੰਦੀ ਸੀ ਕਾਫੀ ਤੇ ਵਧੀਆ ਬਣਾ, ਉਹ ਤਾਂ ਠੀਕ ਹੋ ਗਈ, ਬਸ ਦਾਗ ਦਾ ਹੈ। ਜਾਂ ਤਾਂ ਹੁਣ ਇਹ ਹੈ ਵੀ ਮੇਰੇ ਦਾਗ ਹੀ ਢੀਠ ਸੀਗੇ, ਉਤਰਨ ਵਾਲੇ ਹੈ ਹੀ ਨਹੀਂ ਸੀਗੇ, ਤੇ ਜਾਂ ਇਹ ਹੈ ਵੀ ਇਹ ਦਾਗਾਂ ਤੇ ਕੰਮ ਨਹੀਂ ਕੀਤਾ। ਵੈਸੇ ਇਹਨਾਂ ਨੇ ਲਿਖਿਆ ਹੈਗਾ, ਕਲੇਮ ਕੀਤਾ ਕਿ ਸਟੇਨ ਰਿਮੂਵਿੰਗ ਕਰੂਗਾ, ਠੀਕ ਹੈ। ਸੋ ਇਹ ਸੀਗੇ ਮੇਰਾ, ਮੈਨੂੰ ਮਤਲਬ ਐਵੇਂ ਲੱਗਿਆ ਕਿ ਚਲੋ ਜੇ ਦਾਗ ਨਹੀਂ ਉਤਰੇ ਤੇ ਆਪਾਂ ਓਨਾ ਕੁ ਏਰੀਆ ਜੇ ਆਪਾਂ ਸ਼ੈਂਪੂ ਨਾਲ ਧੋਣਾ ਹੋਵੇ ਤਾਂ ਵੀ ਕੋਈ ਬੈਡ ਆਈਡੀਆ ਨਹੀਂ ਹੈਗਾ, ਕਿਉਂਕਿ ਥੋੜ੍ਹੀ ਜਿਹੀ ਥਾਂ ਤੋਂ ਆਪਾਂ ਧੋ ਸਕਦੇ ਹਾਂ। ਬਾਕੀ ਜਿਹੜਾ ਮੈਨੂੰ ਇਹਦੇ ਤੇ ਤਸੱਲੀ ਹੋਈ, ਉਹ ਇਸ ਗੱਲ ਦੀ ਹੋਈ ਕਿ ਕੱਪੜੇ ਦਾ ਟੈਕਸਚਰ ਬਿਲਕੁਲ ਚੇਂਜ ਨਹੀਂ ਹੋਇਆ ਬਿਲਕੁਲ ਵੀ, ਤੇ ਕਢਾਈ ਨਹੀਂ ਖਰਾਬ ਹੋਈ, ਉਵੇਂ ਦੀ ਉਵੇਂ ਪਈ ਹੈ ਜਿਵੇਂ ਮੈਂ ਸੂਟ ਪਾਇਆ ਸੀ ਵਿੱਚ ਉਹਦੇ। ਨਹੀਂ ਤਾਂ ਤੁਸੀਂ ਪਾਣੀ 'ਚ ਜਦੋਂ ਪਾ ਦਿੰਦੇ ਆ ਤੇ ਇਹ ਇਕੱਠਾ ਜਿਹਾ ਹੋ ਜਾਂਦਾ ਥਰੈਡ ਆ ਕਢਾਈ ਵਾਲਾ, ਤੇ ਮੁੜ ਕੇ ਉਹ ਸਵਾਦ ਹੀ ਨਹੀਂ ਰਹਿੰਦਾ ਸੂਟ ਦਾ ਪਾਉਣ ਦਾ। ਸੋ ਕਹਿ ਲਓ ਵੀ ਬਸ ਦਾਗਾਂ ਨੂੰ ਛੱਡ ਕੇ ਬਾਕੀ ਓਕੇ ਸੀ। ਜੇ ਤੁਹਾਡੇ ਦਾਗ ਲਹਿਣ ਵਾਲੇ ਹੋਏ, ਕਿਉਂਕਿ ਕਈ ਕਾਫੀ ਟਾਈਮ ਤੋਂ ਸੀ ਦਾਗ, ਤਾਂ ਵੀ ਪੱਕ ਜਾਂਦੇ ਆ ਨਾ ਪਏ ਪਏ, ਤਾਂ ਇਹਦੇ ਬਾਰੇ ਤਾਂ ਹੁਣ ਆਪਾਂ ਬਹੁਤਾ ਨਹੀਂ ਕਹਿ ਸਕਦੇ, ਬਟ ਉੱਦਾਂ ਗੁੱਡ ਹੈ, ਪਾਸ ਹੈ, ਠੀਕ ਹੈ। ਸੋ ਤੁਸੀਂ ਵੀ ਟਰਾਈ ਕਰ ਲਿਓ। ਮੈਂ ਤੁਹਾਨੂੰ ਪ੍ਰਾਈਸ ਦੱਸ ਦਿੰਦੀ ਹਾਂ। ਇਹ ਇੱਕ ਡੱਬਾ 800 ਦਾ ਹੈ, ਇਹਦੇ 'ਚ 10 ਹੈ, ਠੀਕ ਹੈ। 80 ਰੁਪਏ ਦੀ ਇੱਕ ਸ਼ੀਟ ਹੈ, ਜਿਹੜੀ ਉਹ ਕਹਿੰਦੇ ਆ ਕਿ ਚਾਰ ਤੋਂ ਪੰਜ ਕੱਪੜੇ ਧੋ ਸਕਦੇ, ਮਤਲਬ ਦੋ ਸੂਟ ਧੋ ਸਕਦੇ ਹੋ ਤੁਸੀਂ। ਮੈਂ ਡੇਢ ਧੋਤਾ, ਚਲੋ ਮੈਂ ਪੂਰਾ ਸੂਟ ਪਾਇਆ ਨਹੀਂ, ਰਿਸਕ ਜਿਹਾ ਲੈਣ ਦਾ ਮੇਰਾ ਜੀ ਨਹੀਂ ਕਰ ਰਿਹਾ ਸੀ। ਆਹ ਕਲਰ ਉਹ ਵੈਸੇ ਕਲੇਮ ਕਰਦੇ ਆ ਕਿ ਕਲਰ ਨਹੀਂ ਨਿਕਲਦਾ, ਪਰ ਮੇਰਾ ਇਸ ਸੂਟ ਚੋਂ ਸ਼ਾਇਦ ਲਾਈਨਿੰਗ ਦਾ ਨਿਕਲਿਆ ਸੀਗਾ। ਇਹ ਉਹਨਾਂ ਨੇ ਕਲੇਮ ਉਹ ਇਹ ਕਰਦੇ ਕਿ ਨਹੀਂ ਨਿਕਲੂਗਾ ਕਲਰ, ਪਰ ਨਿਕਲਿਆ ਸੀਗਾ। ਬਟ ਇਹ ਵੀ ਨਿਕਲ ਕੇ ਹੋਰ ਕਿਸੇ ਪਾਸੇ ਵੀ ਨਹੀਂ ਚੜ੍ਹਿਆ ਚੁੜ੍ਹਿਆ, ਕੋਈ ਕਢਾਈ ਤੇ ਨਹੀਂ ਚੜ੍ਹਿਆ ਕਿਸੇ ਚੀਜ਼ ਨੂੰ, ਉਹ ਕੋਈ ਨਹੀਂ ਕੀਤਾ ਨਹੀਂ ਖਰਾਬ। ਤੇ ਲਓ ਜੀ, ਇਹ ਸੀਗੀ ਆਪਣੀ ਡਰਾਈ ਕਲੀਨਿੰਗ, ਤੇ ਮੇਰੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ ਟਰਾਈ, ਗੁੱਡ ਹੈ, ਕੋਈ ਐਸੀ ਗੱਲ ਨਹੀਂ ਹੈਗੀ। ਬਾਕੀ ਜੇ ਬਰਸ਼ਿੰਗ ਬਰੁਸ਼ਿੰਗ ਕਰਦੇ ਹੋ ਸਕਦਾ ਲਹਿ ਜਾਂਦਾ, ਪਰ ਮੈਂ ਇਸ ਇੰਨੇ ਸੈਂਸਿਟਿਵ ਕੱਪੜੇ ਨੂੰ ਬਰਸ਼ ਮਾਰਨਾ ਪਸੰਦ ਨਹੀਂ ਕੀਤਾ ਹੋਇਆ, ਇਸ ਲਈ ਇੰਨਾ ਕੁ ਰਹਿ ਗਿਆ। ਸੋ ਤੁਸੀਂ, ਮੈਂ ਰਿਕਮੈਂਡ ਕਰੂੰਗੀ ਵੀ ਇੱਕ ਵਾਰੀ ਟਰਾਈ ਤਾਂ ਤੁਸੀਂ ਕਰ ਸਕਦੇ ਆ, ਠੀਕ ਹੈ ਜੀ।